ਖਾਲਸਾ ਰਾਜ ਆਏਗਾ ਤੇ ਇੰਨਾ ਖੂਨ ਡੁੱਲੇਗਾ ਕਿ ਘੋੜੇ ਦਾ ਤੰਦ ਤੱਕ ਭਿੱਜ ਜਾਏਗਾ।
ਪੂਰੇ ਸੰਸਾਰ 'ਚ ਹੀ ਹੋਏਗਾ, ਪੂਰੇ ਵਰਲਡ ਦੇ ਵਿੱਚ, ਇਹ ਪੂਰੇ ਵਰਲਡ ਵਿੱਚ ਹੀ ਚੱਲੇਗਾ
ਠੀਕ। ਹਮ,
ਖਾਲਸਾ ਰਾਜ ਜਿਹੜਾ ਸ਼ੁੱਧ ਪਿਓਰ, ਇਹ ਨਹੀਂ ਕਿ ਕਿਸੇ ਹਥਿਆਰਾਂ ਦੇ ਨੋਕ ਤੇ, ਸ਼ੁੱਧ ਪਿਓਰ। ਕਹਿੰਦੇ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹਿ ਨਿਖਾਲਸ ਜਾਣੇ। ਸਾਰੇ ਪ੍ਰੇਮ ਪਿਆਰ ਆ ਜਿਹੜੀਆਂ ਹੁਣ ਹੱਦਾਂ ਬਣੀਆਂ ਨਾ, ਸਰਹੱਦਾਂ ਬਣੀਆਂ ਆ, ਆ ਬਸੀਮਾ ਬਣਿਆ ਆ, ਆ ਤਾਰਾਂ ਲੱਗੀਆਂ ਨੇ, ਇਹ ਸਭ ਟੁੱਟ ਜਾਣੀਆਂ ਜਦੋਂ, ਹਾਂ ਇਹ ਸਾਰੀਆਂ ਟੁੱਟ ਜਾਣੀ ਨੇ।
ਜੀ। ਹਮ, ਖਾਲਸਾ ਰਾਜ ਆਏਗਾ।
ਮਹਾਰਾਜ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾਦ ਵਾਲੀ ਖੇਡ ਜਿਹੜੀ ਅਨਹਦ ਨਾਦ ਵਾਲਾ ਖਾਲਸਾ ਪ੍ਰਗਟ ਹੋ ਜਾਏਗਾ।
ਹਮ,
ਜਦੋਂ ਅਨਹਦ ਨਾਦ ਵਾਲੀ ਖੇਡ ਵਰਤ ਜੇ ਨੇ, ਇਹ ਖਾਲਸਾ ਪ੍ਰਗਟ ਹੋ ਰਿਹਾ ਹੈ। ਮਹਾਰਾਜ ਨੇ ਜਿਹੜੀ ਭਵਿੱਖਬਾਣੀ ਕੀਤੀ ਹੈ ਉਹ ਸੱਚ ਵੀ ਹੋਏਗੀ।
ਹਮ, ਹਮ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਭਾਰਤ ਪਾਕਿਸਤਾਨ ਦੇ ਵਿਚਾਲੇ ਹਾਲਾਤ ਬਣੇ ਹੋਏ ਸਨ, ਤਾਂ ਸੋਸ਼ਲ ਮੀਡੀਆ ਤੇ ਨਾ ਸੌ ਸਾਖੀ ਦਾ ਜ਼ਿਕਰ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਸੀ ਵੀ ਇੱਕ ਸਮਾਂ ਸੌ ਸਾਖੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਖਾਲਸਾ ਰਾਜ ਆਏਗਾ ਤੇ ਇੰਨਾ ਖੂਨ ਡੁੱਲੇਗਾ ਕਿ ਘੋੜੇ ਦਾ ਤੰਦ ਤੱਕ ਭਿੱਜ ਜਾਏਗਾ। ਇਸ ਸੌ ਸਾਖੀ ਦੇ ਪਿੱਛੇ ਦੀ ਅਸਲ ਸੱਚਾਈ ਕੀ ਹੈ, ਕੀ ਹੈ?
ਦੇਖੋ ਮਹਾਰਾਜ ਨੇ ਜੰਗਾਂ ਯੁੱਧਾਂ ਤਾਂ ਪਹਿਲਾਂ ਦੀਆਂ ਚੱਲਦੀਆਂ, ਸਤਯੁਗ ਤੋਂ ਲੈ ਕੇ ਹੁਣ ਤੇ ਆਪਾਂ ਦੇਖਦੇ ਹਾਂ ਕਿ ਜੰਗਾਂ ਜੁੱਧਾਂ ਤਾਂ ਚੱਲਦੀਆਂ ਆਈਆਂ।
ਹੂੰ। ਜੀ।
ਮਹਾਭਾਰਤ ਯੁੱਧ, ਰਮਾਇਣ ਦੇਖ ਲਓ ਹਨਾ, ਫਿਰ ਕੰਸ ਦੇ ਨਾਲ ਕ੍ਰਿਸ਼ਨ ਭਗਵਾਨ ਜੀ ਦਾ ਯੁੱਧ ਹਨਾ, ਫਿਰ ਆਪਾਂ ਇੱਧਰ ਲਾ ਲਓ ਕਲਯੁਗ ਦੇ ਵਿੱਚ ਵੀ ਯੋਧਾ ਚੱਲਦੇ ਹੀ ਆਏ ਆ।
ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਛੇਵੇਂ ਪਾਤਸ਼ਾਹ ਚਾਰ ਜੰਗਾਂ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਚੌਦਾਂ ਜੰਗਾਂ ਹਨਾ ਲੜਦੇ ਨੇ, ਪਰ ਚੜ੍ਹ ਕੇ ਨਹੀਂ ਕਿਸੇ ਤੇ ਗਏ।
ਜੀ।
ਜਿਹੜਾ ਚੜ੍ਹ ਕੇ ਆਇਆ ਉਹਨੂੰ ਰੋਕਿਆ, ਪਿਆਰ ਨਾਲ ਸਮਝਾਇਆ, ਪਰ ਨਹੀਂ ਮੰਨਿਆ ਤੇ ਫਿਰ ਆਖਰਕਾਰ ਸ਼ਾਸਤਰ ਨੂੰ ਹੱਥ ਪਾਇਆ।
ਬਿਲਕੁਲ। ਹੂੰ।
ਅਹ ਜਿੱਥੇ ਤੇ ਮਹਾਰਾਜ ਹੁਣ ਅਗਲੇ ਸਮੇਂ ਭਵਿੱਖਬਾਣੀ ਕਰਕੇ ਗਏ ਆ, ਮਹਾਰਾਜ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾਦ ਵਾਲੀ ਖੇਡ ਜਿਹੜੀ ਅਨਹਦ ਨਾਦ ਵਾਲਾ ਖਾਲਸਾ ਪ੍ਰਗਟ ਹੋ ਜਾਏਗਾ।
ਹੂੰ। ਹੂੰ।
ਹੁਣ ਦੇਖੋ ਬਹੁਤ ਸਾਰੇ ਗੁਰਮੁਖ ਨੇ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਦੇ ਅੰਦਰ ਅਨਹਦ ਨਾਦ ਪ੍ਰਗਟ ਹੋ ਰਿਹਾ, ਚਾਹੇ ਉਹ ਮੋਨਾ ਹੈ ਚਾਹੇ ਉਹ ਸਿੱਖ ਹੈ, ਉਹਨਾਂ ਅੰਦਰ ਸ਼ਬਦ ਜਿਹੜਾ ਪ੍ਰਗਟ ਹੋ ਰਿਹਾ, ਅਨਹਦ ਨਾ ਜਿਹੜੇ ਧੁਨਾਂ ਨੇ ਉਹ ਪ੍ਰਗਟ ਹੋ ਰਹੀਆਂ ਨੇ।
ਹੂੰ।
ਉਹਦਾ ਮਨ, ਸਾਡੇ ਕੋਲ ਇੱਥੇ ਗੁਰਮੁਖ ਆਏ ਆਇਰਲੈਂਡ ਤੋਂ ਸੀਗੇ, ਕਲੀਨ ਸ਼ੇਵ ਹੈ, ਕਲੀਨ ਸ਼ੇਵ, ਰੈਸਟੋਰੈਂਟ ਚਲਾਉਂਦਾ, ਖਾਂਦਾ ਪੀਂਦਾ ਸੀ।
ਜੀ।
ਤੇ ਕਹਿੰਦਾ ਕਈ ਚਿਰ ਤੋਂ ਮੇਰੇ ਇਹ ਚੀਜ਼ਾਂ ਗੂੰਜੀਆਂ, ਕੀ ਗੱਲਬਾਤ? ਹੁਣ ਤਿੰਨ ਚਾਰ ਸ਼ਨੀਵਾਰ ਹੋ ਗਏ ਆਉਣ ਤੇ ਉਹਨੂੰ ਸੰਗਤ ਕਰਕੇ ਪਤਾ ਲੱਗਾ ਕਿ ਉਹ ਪਹਿਲਾਂ ਡਾਕਟਰੀ ਚੱਕਰ ਦੇ ਵਿੱਚ ਪੈ ਗਿਆ ਸੀ।
ਹੂੰ ਹੂੰ
ਡੀਐਮਸੀ ਲੁਧਿਆਣੇ ਖੰਨੇ ਤੋਂ ਆਉਂਦੇ ਆ, ਡੀਐਮਸੀ ਸੀ, ਉੱਥੇ ਦਵਾਈਆਂ ਖਾ ਖਾ ਕੇ ਉਹ ਇਹਨੂੰ ਟੇਟੈਨਿਕ ਕਹਿੰਦੇ ਆ, ਇਹ ਰਿੰਗਿੰਗ ਵੀ ਕਹਿੰਦੇ ਆ ਨਾ, ਉਹ ਬਿਮਾਰੀ ਕਹਿੰਦੇ, ਬਿਮਾਰੀ ਨਹੀਂ ਹੈਗੀ।
ਜੀ।
ਮਹਾਰਾਜ ਹੁਣ ਸਾਨੂੰ ਚੌਥਾ ਯੁੱਗ ਆਪਣੇ ਬੱਚੇ ਨੂੰ ਬੁਲਾ ਰਹੇ ਆਪਣੇ ਘਰ, ਮਨ ਪਰਦੇਸੀ ਵੇ ਪਿਆਰੇ ਮੁੜ ਆਓ ਘਰੇ।
ਹੂੰ
ਤੂੰ ਕੋ ਮੁੜ ਕੇ ਘਰ ਆ, ਜਦੋਂ ਦਾ ਮੈਂ ਤੈਨੂੰ ਪਰਦੇਸ ਝਾਕ ਸੌਦੇ ਕੋ ਆਇਆ, ਬਸਤ ਅਨੂਪ ਸੁਣੀ ਲੁਭਾਇਆ ਕਿ ਜਦੋਂ ਦਾ ਤੂੰ ਪਰਦੇਸ ਵਿੱਚ ਗਿਆ ਤੇ ਉਧਰ ਹੀ ਮੋਹ ਪਾ ਲਿਆ।
ਹੂੰ
ਆਪਣੇ ਘਰ ਥਿਰ ਘਰ ਨਿਜ ਘਰ ਦਸਮ ਦੁਆਰ ਤੂੰ ਆਇਆ ਨਹੀਂ, ਤੇ ਪਿਤਾ ਤੈਨੂੰ ਮਾਤਾ ਪਿਤਾ ਤੈਨੂੰ ਉਡੀਕ ਰਹੇ ਆ, ਤੇਰੀ ਯਾਦ ਤੈਨੂੰ ਯਾਦ ਕਰ ਰਹੇ ਆ।
ਹੂੰ ਹੂੰ
ਤੇ ਫਿਰ ਮਾਤਾ ਪਿਤਾ ਆਵਾਜ਼ ਦਿੰਦੇ ਨੇ। ਹੁਣ ਉਹ ਮਹਾਰਾਜ ਕਿਰਪਾ ਨਾਲ ਹੁਣ ਉਹ ਸਿਮਰਨ ਕਰ ਰਿਹਾ, ਅਭਿਆਸ ਕਰ ਰਿਹਾ, ਹੁਣ ਉਹਨੂੰ ਪਤਾ ਲੱਗ ਰਿਹਾ। ਇਸ ਤਰ੍ਹਾਂ ਮਹਾਰਾਜ ਹਰੇਕ ਦੇ ਅੰਦਰ ਜਦੋਂ ਅਨਹਦ ਨਾਦ ਵਾਲੀ ਖੇਡ ਵਰਤ ਜੇ ਨੇ, ਇਹ ਖਾਲਸਾ ਪ੍ਰਗਟ ਹੋ ਰਿਹਾ ਹੈ।
ਹੂੰ ਹੂੰ
ਪੂਰੇ ਸੰਸਾਰ 'ਚ ਹੀ ਹੋਏਗਾ, ਪੂਰੇ ਵਰਲਡ ਦੇ ਵਿੱਚ।
ਠੀਕ ਹੈ।
ਇਹ ਇਹ ਨਹੀਂ ਕਿ ਕਿਸੇ ਨੂੰ ਮਾਰ ਕੇ ਹੋਏਗਾ, ਵੱਢ ਕੇ ਹੋਏ, ਇਹ ਮਹਾਰਾਜ ਦੀ ਆਪ ਹੀ ਉਹਨੇ, ਕਿਉਂਕਿ ਮਹਾਰਾਜ ਬੇਅੰਤ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ।
ਹੂੰ ਬਿਲਕੁਲ।
ਮਹਾਰਾਜ ਦਾ ਕੋਈ ਅੰਤ ਹੀ ਨਹੀਂ, ਬੇਅੰਤ ਬੇਅੰਤ ਹੈ।
ਹੂੰ
ਤੇ ਉਹਨਾਂ ਨੇ ਹਰੇਕ ਦੇ ਅੰਦਰ ਇਹ ਖੇਡ ਪ੍ਰਗਟ ਕਰ ਦੇਣੀ। ਹੌਲੀ ਹੌਲੀ ਆ ਚੱਲ ਰਹੀ ਅਨਹਦ ਨਾਦ ਵਾਲੀ ਹਵਾ ਚੱਲ ਰਹੀ ਹੈ ਤੇ ਬਹੁਤ ਸਾਰੇ ਨੌਜਵਾਨ, ਬਹੁਤ ਸਾਰੀਆਂ ਬੱਚੀਆਂ, ਬਜ਼ੁਰਗ, ਵੀਰ ਭੈਣ ਜਿਹੜੇ ਨੇ ਅਭਿਆਸ ਕਰ ਰਹੇ ਨੇ, ਸਿਮਰਨ ਕਰ ਰਹੇ ਨੇ ਤੇ ਉਹਨਾਂ ਅੰਦਰ ਹੀ ਮਹਾਰਾਜ ਖੇਡ ਚੱਲ ਰਹੇ ਆ।
ਜੀ। ਹੂੰ
ਜਦੋਂ ਅਨਹਦ ਨਾਦ ਪ੍ਰਗਟ ਹੋ ਗਿਆ, ਜੋਤ ਜੋਤ ਪ੍ਰਗਟ ਹੋ ਗਈ ਗੁਰੂ ਦੀ ਕਿਰਪਾ ਦੇ ਨਾਲ, ਤੇ ਸਾਰੇ ਖਾਲਸਾ ਪਤਾ ਲੱਗ ਗਿਆ ਕਿ ਇਹ ਜੋ ਆਪਣੇ ਅੰਦਰ ਪਤਾ ਲੱਗ ਗਿਆ ਜੋਤ ਹੈ ਪਰਮਾਤਮਾ ਦੀ, ਫਿਰ ਦੂਜੇ ਵਿੱਚ ਵੀ ਦੇਖੇਗਾ ਉਹ ਵੀ ਜੋਤ, ਵੀ ਆਪਣ ਲੜਾਈ ਝਗੜਾ ਰਹਿੰਦਾ ਨਹੀਂ।
ਹੂੰ ਬਿਲਕੁਲ।
ਇਹ ਪੂਰੇ ਵਰਲਡ ਵਿੱਚ ਹੀ ਚੱਲੇਗਾ
ਹੂੰ
ਖਾਲਸਾ ਰਾਜ ਜਿਹੜਾ ਸ਼ੁੱਧ ਪਿਓਰ, ਇਹ ਨਹੀਂ ਕਿ ਕਿਸੇ ਹਥਿਆਰਾਂ ਦੀ ਨੋਕ ਤੇ, ਸ਼ੁੱਧ ਪਿਓਰ ਕਹਿੰਦੇ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹਿ ਨਿਖਾਲਸ ਜਾਣੇ। ਜਦੋਂ ਜੋਤ ਪ੍ਰਗਟ ਹੋਈ ਸਾਰੇ ਖਾਲਸੇ ਮਨ ਸਤੋ ਗੁਣ ਹੋ ਗਿਆ, ਸਤਯੁਗ ਜਿਹਨੂੰ ਕਹਿੰਦੇ ਆ ਗਿਆ।
ਹੂੰ ਜੀ।
ਪੂਰੇ ਸੰਸਾਰ ਤੇ ਫਿਰ ਇਹ ਰਾਜ ਚੱਲੇਗਾ। ਸਾਰੇ ਪ੍ਰੇਮ ਪਿਆਰ ਆ ਜਿਹੜੀਆਂ ਹੁਣ ਹੱਦਾਂ ਬਣੀਆਂ ਨਾ, ਸਰਹੱਦਾਂ ਬਣੀਆਂ ਆ, ਆ ਬਸੀਮਾ ਬਣਿਆ ਆ, ਆ ਤਾਰਾਂ ਲੱਗੀਆਂ ਨੇ, ਇਹ ਸਭ ਟੁੱਟ ਜਾਣੀਆਂ ਜਦੋਂ।
ਹੂੰ ਜੀ। ਹੂੰ ਖਾਲਸਾ ਰਾਜ ਆਏਗਾ।
ਹਾਂ, ਇਹ ਸਾਰੀਆਂ ਟੁੱਟ ਜਾਣੀਆਂ ਨੇ, ਕੋਈ ਵੀਜ਼ਾ ਲੈਣ ਦੀ ਲੋੜ ਨਹੀਂ ਅਗਲੇ, ਕਿਉਂਕਿ ਤੁਸੀਂ ਸਤੋਗੁਣੀ ਹੋ ਗਏ।
ਹੂੰ
ਤੀਰ ਮੇਰ ਦੁਬਿਧਾ ਈਰਖਾ ਨਫ਼ਰਤ ਬੈਰ ਵਿਰੋਧ ਤੁਸੀਂ ਉੱਪਰ ਜ਼ੁਲਮ ਤੋਂ ਤੁਸੀਂ ਉੱਪਰ ਉੱਠ ਗਏ, ਹਨਾ। ਫਿਰ ਇਹ ਸਾਰੀਆਂ ਫਿਰ ਜਿੱਦਾਂ ਮਰਜ਼ੀ ਸਾਰੇ ਭਰਾ ਭਰਾ, ਭਾਈ ਭੈਣ, ਗੋਰਿਆਂ ਦੇ ਵਿੱਚ ਵੀ ਰੱਬ ਉਹੀ ਹੈ, ਕਾਲਿਆਂ ਦੇ ਵਿੱਚ ਵੀ ਉਹੀ, ਸਾਡੇ ਵਿੱਚ ਵੀ ਉਹੀ ਹੈ।
ਜੀ।
ਹਰੇਕ ਦੇ ਅੰਦਰ ਰੱਬ ਹੈ। ਜਦੋਂ ਤੁਹਾਨੂੰ ਇਹ ਮਹਿਸੂਸ ਮਹਾਰਾਜ ਨੇ ਉੱਪਰੋਂ ਕਿਰਪਾ ਸਾਰਿਆਂ ਤੇ ਕਰ ਦਿੱਤੀ, ਪਤਾ ਲੱਗ ਗਿਆ ਸਾਰੇ ਰੱਬ ਦੇ ਬੱਚੇ ਆ, ਰੱਬ ਦਾ ਰੂਪ ਹੈ, ਤੇ ਕੋਈ ਕਿਸੇ ਨਾਲ ਲੜੇਗਾ ਨਹੀਂ। ਫਿਰ ਇਸੇ ਕਲਯੁਗ ਦੇ ਵਿੱਚ ਇਹਨੂੰ ਕਹਿੰਦੇ ਖਾਲਸਾ ਰਾਜ ਆਣਾ, ਸਤਯੁਗ ਆ ਜਾਣਾ, ਆਏਗਾ। ਮਹਾਰਾਜ ਜਿਹੜੀ ਭਵਿੱਖਬਾਣੀ ਕੀਤੀ ਹੈ ਉਹ ਸੱਚ ਵੀ ਹੋਏਗੀ। ਹੁਣ ਸੰਗਤ ਕਰਕੇ ਪਤਾ ਲੱਗਾ ਕਿ ਉਹ ਪਹਿਲੇ ਡਾਕਟਰੀ ਚੱਕਰ ਦੇ ਵਿੱਚ ਪੈ ਗਿਆ ਸੀ।
ਹੂੰ।
ਡੀਐਮਸੀ ਲੁਧਿਆਣੇ ਖੰਨੇ ਤੋਂ ਆਉਂਦੇ ਆ, ਡੀਐਮਸੀ ਸੀ, ਉੱਥੇ ਦਵਾਈਆਂ ਖਾ ਖਾ ਕੇ ਉਹ ਇਹਨੂੰ ਟੇਟੈਨਿਕ ਕਹਿੰਦੇ ਆ, ਏਅਰ ਰਿੰਗਿੰਗ ਵੀ ਕਹਿੰਦੇ ਆ ਨਾ, ਉਹ ਬਿਮਾਰੀ ਕਹਿੰਦੇ, ਬਿਮਾਰੀ ਨਹੀਂ ਹੈਗੀ। ਮਹਾਰਾਜ ਹੁਣ ਸਾਨੂੰ ਚੌਥਾ ਯੁੱਗ ਆਪਣੇ ਬੱਚੇ ਨੂੰ ਬੁਲਾ ਰਹੇ ਆਪਣੇ ਘਰ, ਮਨ ਪਰਦੇਸੀ ਵੇ ਪਿਆਰੇ ਮੁੜ ਆਓ ਘਰੇ।
ਹੂੰ।
ਤੂੰ ਕੋ ਮੁੜ ਕੇ ਘਰ ਆ, ਜਦੋਂ ਦਾ ਮੈਂ ਤੈਨੂੰ ਪਰਦੇਸ ਝਾਕ ਸੌਦੇ ਕੋ ਆਇਆ, ਬਸਤ ਅਨੂਪ ਸੁਣੀ ਲੁਭਾਇਆ ਕਿ ਜਦੋਂ ਦਾ ਤੂੰ ਪਰਦੇਸ ਵਿੱਚ ਗਿਆ ਤੇ ਉਧਰ ਹੀ ਮੋਹ ਪਾ ਲਿਆ, ਆਪਣੇ ਘਰ ਥਿਰ ਘਰ ਨਿਜ ਘਰ ਦਸਮ ਦੁਆਰ ਤੂੰ ਆਇਆ ਨਹੀਂ, ਤੇ ਪਿਤਾ ਤੈਨੂੰ ਮਾਤਾ ਪਿਤਾ ਤੈਨੂੰ ਉਡੀਕ ਰਹੇ ਆ, ਤੇਰੀ ਯਾਦ ਤੈਨੂੰ ਯਾਦ ਕਰ ਰਹੇ ਆ। ਤੇ ਫਿਰ ਮਾਤਾ ਪਿਤਾ ਆਵਾਜ਼ ਦਿੰਦੇ ਨੇ। ਹੁਣ ਉਹ ਮਹਾਰਾਜ ਕਿਰਪਾ ਨਾਲ ਹੁਣ ਉਹ ਸਿਮਰਨ ਕਰ ਰਿਹਾ, ਅਭਿਆਸ ਕਰ ਰਿਹਾ, ਹੁਣ ਉਹਨੂੰ ਪਤਾ ਲੱਗ ਰਿਹਾ। ਇਸ ਤਰ੍ਹਾਂ ਮਹਾਰਾਜ ਹਰੇਕ ਦੇ ਅੰਦਰ ਜਦੋਂ ਅਨਹਦ ਨਾਦ ਵਾਲੀ ਖੇਡ ਵਰਤ ਜੇ ਨੇ, ਇਹ ਖਾਲਸਾ ਪ੍ਰਗਟ ਹੋ ਰਿਹਾ ਹੈ।
ਹੂੰ।
ਪੂਰੇ ਸੰਸਾਰ 'ਚ ਹੀ ਹੋਏਗਾ, ਪੂਰੇ ਵਰਲਡ ਦੇ ਵਿੱਚ। ਇਹ ਇਹ ਨਹੀਂ ਕਿ ਕਿਸੇ ਨੂੰ ਮਾਰ ਕੇ ਹੋਏਗਾ, ਵੱਢ ਕੇ ਹੋਏ, ਇਹ ਮਹਾਰਾਜ ਦੀ ਆਪ ਹੀ ਉਹਨੇ, ਕਿਉਂਕਿ ਮਹਾਰਾਜ ਬੇਅੰਤ ਹੈ, ਇਹ ਤਾਂ ਕੁਛ ਵੀ ਨਹੀਂ ਹੈਗੇ, ਇਹ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ। ਮਹਾਰਾਜ ਦਾ ਕੋਈ ਅੰਤ ਹੀ ਨਹੀਂ, ਬੇਅੰਤ ਬੇਅੰਤ ਹੈ। ਤੇ ਉਹਨਾਂ ਨੇ ਹਰੇਕ ਦੇ ਅੰਦਰ ਇਹ ਖੇਡ ਪ੍ਰਗਟ ਕਰ ਦੇਣੀ। ਹੌਲੀ ਹੌਲੀ ਆ ਚੱਲ ਰਹੀ ਅਨਹਦ ਨਾਦ ਵਾਲੀ ਹਵਾ ਚੱਲ ਰਹੀ ਹੈ, ਤੇ ਬਹੁਤ ਸਾਰੇ ਨੌਜਵਾਨ, ਬਹੁਤ ਸਾਰੀਆਂ ਬੱਚੀਆਂ, ਬਜ਼ੁਰਗ, ਵੀਰ ਭੈਣ ਜਿਹੜੇ ਨੇ ਅਭਿਆਸ ਕਰ ਰਹੇ ਨੇ, ਸਿਮਰਨ ਕਰ ਰਹੇ ਨੇ, ਤੇ ਉਹਨਾਂ ਅੰਦਰ ਹੀ ਮਹਾਰਾਜ ਖੇਡ ਚੱਲ ਰਿਹਾ। ਜਦੋਂ ਅਨਹਦ ਨਾਦ ਪ੍ਰਗਟ ਹੋ ਗਿਆ, ਜੋਤ ਜੋਤ ਪ੍ਰਗਟ ਹੋ ਗਈ ਗੁਰੂ ਦੀ ਕਿਰਪਾ ਦੇ ਨਾਲ, ਤੇ ਸਾਰੇ ਖਾਲਸਾ ਪਤਾ ਲੱਗ ਗਿਆ ਕਿ ਇਹ ਜੋ ਆਪਣੇ ਅੰਦਰ ਪਤਾ ਲੱਗ ਗਿਆ ਜੋਤ ਹੈ ਪਰਮਾਤਮਾ ਦੀ, ਫਿਰ ਦੂਜੇ ਵਿੱਚ ਵੀ ਦੇਖੇਗਾ ਉਹ ਵੀ ਜੋਤ, ਵੀ ਆਪਣ ਲੜਾਈ ਝਗੜਾ ਰਹਿੰਦਾ ਨਹੀਂ। ਇਹ ਪੂਰੇ ਵਰਲਡ ਵਿੱਚ ਹੀ ਚੱਲੇਗਾ ਖਾਲਸਾ ਰਾਜ ਜਿਹੜਾ ਸ਼ੁੱਧ ਪਿਓਰ, ਇਹ ਨਹੀਂ ਕਿ ਕਿਸੇ ਹਥਿਆਰਾਂ ਦੀ ਨੋਕ ਤੇ, ਸ਼ੁੱਧ ਪਿਓਰ ਕਹਿੰਦੇ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹਿ ਨਿਖਾਲਸ ਜਾਣੇ। ਜਦੋਂ ਜੋਤ ਪ੍ਰਗਟ ਹੋਈ ਸਾਰੇ ਖਾਲਸੇ ਮਨ ਸਤੋ ਗੁਣ ਹੋ ਗਿਆ, ਸਤਯੁਗ ਜਿਹਨੂੰ ਕਹਿੰਦੇ ਆ ਗਿਆ, ਪੂਰੇ ਸੰਸਾਰ ਤੇ ਫਿਰ ਇਹ ਰਾਜ ਚੱਲੇਗਾ।
ਜੀ।
ਸਾਰੇ ਪ੍ਰੇਮ ਪਿਆਰ, ਆ ਜਿਹੜੀਆਂ ਹੁਣ ਹੱਦਾਂ ਬਣੀਆਂ ਨਾ, ਸਰਹੱਦਾਂ ਬਣੀਆਂ ਆ, ਆ ਬਸੀਮਾ ਬਣਿਆ ਆ, ਆ ਤਾਰਾਂ ਲੱਗੀਆਂ ਨੇ, ਇਹ ਸਭ ਟੁੱਟ ਜਾਣੀਆਂ ਜਦੋਂ।
ਜੀ। ਹੂੰ। ਖਾਲਸਾ ਰਾਜ ਆਏਗਾ।
ਹਾਂ, ਇਹ ਸਾਰੀਆਂ ਟੁੱਟ ਜਾਣੀਆਂ ਨੇ, ਕੋਈ ਵੀਜ਼ਾ ਲੈਣ ਦੀ ਲੋੜ ਨਹੀਂ ਅਗਲੇ, ਕਿਉਂਕਿ ਤੁਸੀਂ ਸਤੋਗੁਣੀ ਹੋ ਗਏ।
ਹੂੰ।
ਤੇਰ ਮੇਰ ਦੁਬਿਧਾ ਈਰਖਾ ਨਫ਼ਰਤ ਬੈਰ ਵਿਰੋਧ ਤੁਸੀਂ ਉੱਪਰ ਉੱਠ, ਜ਼ੁਲਮ ਤੋਂ ਤੁਸੀਂ ਉੱਪਰ ਉੱਠ ਗਏ, ਹਨਾ।
ਉੱਪਰ ਉੱਠ। ਹੂੰ।
ਫਿਰ ਇਹ ਸਾਰੀਆਂ ਫਿਰ ਜਿੱਦਾਂ ਮਰਜ਼ੀ ਸਾਰੇ ਭਰਾ ਭਰਾ, ਭਾਈ ਭੈਣ, ਗੋਰਿਆਂ ਦੇ ਵਿੱਚ ਵੀ ਰੱਬ ਉਹੀ ਹੈ, ਕਾਲਿਆਂ ਦੇ ਵਿੱਚ ਵੀ ਉਹੀ, ਸਾਡੇ ਵਿੱਚ ਵੀ ਉਹੀ ਹੈ, ਹਰੇਕ ਦੇ ਅੰਦਰ ਰੱਬ ਹੈ।
ਬਿਲਕੁਲ। ਹੂੰ। ਜੀ।
ਜਦੋਂ ਤੁਹਾਨੂੰ ਇਹ ਮਹਿਸੂਸ ਮਹਾਰਾਜ ਨੇ ਉੱਪਰੋਂ ਕਿਰਪਾ ਸਾਰਿਆਂ ਤੇ ਕਰ ਦਿੱਤੀ, ਪਤਾ ਲੱਗ ਗਿਆ ਸਾਰੇ ਰੱਬ ਦੇ ਬੱਚੇ ਆ, ਰੱਬ ਦਾ ਰੂਪ ਹੈ, ਤੇ ਕੋਈ ਕਿਸੇ ਨਾਲ ਲੜੇਗਾ ਨਹੀਂ।
ਬਿਲਕੁਲ।
ਫਿਰ ਇਸੇ ਕਲਯੁਗ ਦੇ ਵਿੱਚ ਇਹਨੂੰ ਕਹਿੰਦੇ ਖਾਲਸਾ ਰਾਜ ਆਣਾ, ਸਤਯੁਗ ਆ ਜਾਣਾ, ਆਏਗਾ।
ਬਿਲਕੁਲ।
ਮਹਾਰਾਜ ਜਿਹੜੀ ਭਵਿੱਖਬਾਣੀ ਕੀਤੀ ਹੈ ਉਹ ਸੱਚ ਵੀ ਹੋਏਗੀ।
ਹੂੰ। ਹੂੰ।